ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਵੇਰ ਦਾ ਟਾਈਮ ਆ, ਅਸੀਂ ਆ ਗਏ ਹਾਂ ਗੁਰਦੁਆਰਾ ਦਾਤਾ ਬੰਦੀ ਛੋੜ ਕਿਲ੍ਹਾ ਗਵਾਲੀਅਰ। ਸਵੇਰ ਦਾ ਟਾਈਮ ਆ, ਮੱਥਾ ਟੇਕ ਕੇ ਤੁਰਨ ਲੱਗੇ ਆ। ਗੁਰਦੁਆਰਾ ਸਾਹਿਬ ਦਾਤਾ ਬੰਦੀ ਛੋੜ ਗਵਾਲੀਅਰ, ਸਵੇਰ ਦਾ ਟਾਈਮ, ਮੱਥਾ ਟੇਕਣ ਚੱਲੇ ਜੀ। ਗੁਰਦੁਆਰਾ ਸਾਹਿਬ ਦਾਤਾ ਬੰਦੀ ਛੋੜ ਗਵਾਲੀਅਰ, ਬਹੁਤ ਸੋਹਣਾ ਗੁਰਦੁਆਰਾ ਵਾ।
ਕੱਲ ਚੱਲੇ ਸਵੇਰੇ ਹਾਂ ਕਾਰ ਤੇ ਕੱਲ ਸਵੇਰੇ ਤਿੰਨ ਵਜੇ ਚੱਲੇ ਅਸੀਂ।
ਠੀਕ ਹੈ, ਠੀਕ ਹੈ।
ਰਾਤ ਅੱਠ ਵਜੇ ਆ ਗਏ ਸੀ ਇੱਥੇ। ਕੱਲ ਗਿਆਰਾਂ ਸੌ ਕਿਲੋਮੀਟਰ ਕਰਕੇ ਆਏ ਆ।
ਅੱਧਾ ਕਿਲੋਮੀਟਰ ਤੇ ਆ ਕਿਲ੍ਹਾ, ਅੱਧਾ ਕਿਲੋਮੀਟਰ ਤੇ ਇੱਥੋਂ। ਜੈਕਾਰਾ ਲਾ ਦਿਓ ਅੱਗੇ, ਇੱਧਰ ਨੂੰ ਮੋੜ ਲਈ ਫੇਰ। ਬੋਲੇ ਸੋ ਨਿਹਾਲ। ਇਹਦੀ ਪੱਚੀ ਰੁਪਏ ਟਿਕਟ ਆ। ਟਿਕਟਾਂ ਲੈ ਕੇ ਕਿਲੇ ਦੇ ਅੰਦਰ ਜਾਣ ਲੱਗੇ ਆ। ਇਹ ਕਿਲ੍ਹਾ ਹੀ ਮਾਨ ਸਿੰਘ ਦਾ। ਇਧਰੋਂ ਉਤਰ ਕੇ ਮੇਰੇ ਹਿਸਾਬ ਨਾਲ ਇਹਨਾਂ ਨੇ ਉਧਰ ਚਾੜ ਦੇਣਾ ਆਪਾਂ ਨੂੰ। ਪਾਸਪੋਰਟਾਂ ਲੈ ਕੇ ਵੇਖ ਲੱਗੀਆਂ ਓਏ। ਨਾ ਨਾ ਬਾਜੋ, ਆਜੋ ਆਜੋ। ਇਹ ਕਿਲੇ ਦਾ ਹੇਠਾਂ ਵਾਲਾ ਪਾਸਾ।
ਮੀਨਾਕਾਰੀ ਕੀਤੀ ਹੈ, ਮੋਰਨੀਆਂ ਬਣਾਈਆਂ ਦੇਖੋ। ਇਹ ਉਹ ਕਿਲ੍ਹਾ ਵਾ ਜੀ ਜਿੱਥੇ ਬਵੰਜਾ ਰਾਜਿਆਂ ਨੂੰ ਕੈਦ ਕੀਤਾ ਗਿਆ ਸੀ। ਆਹ ਥੰਮ ਆ, ਇਹਨਾਂ ਥੰਮਾਂ ਨਾਲ ਰਾਜਿਆਂ ਨੂੰ ਕੈਦ ਕੀਤਾ ਗਿਆ ਸੀ। ਹਾਂ, ਇਹ ਥੰਮਾਂ ਨਾਲ ਬੰਨੇ ਸੀ ਰਾਜਿਆਂ ਨੂੰ। ਬਵੰਜਾ ਰਾਜੇ ਆਹ ਥੰਮਾਂ ਤੇ ਬੰਨੇ ਸੀ, ਇੱਥੋਂ ਛ- ਛੁਡਾਏ ਸੀਗੇ ਗੁਰੂ ਸਾਹਿਬ ਨੇ। ਇਹ ਉਹ ਕਿਲ੍ਹਾ ਵਾ। ਇੱਥੇ ਇੱਥੇ ਖੂਹ ਆ ਇੱਕ, ਜਿਹੜੇ ਖੂਹ 'ਚ ਜ਼ਹਿਰ ਪਾਈ ਸੀ। ਆਹ ਖੂਹ ਆ, ਪੁਰਾਤਨ ਖੂਹ ਆ ਬਹੁਤ ਜ਼ਿਆਦਾ। ਇਹ ਖੂਹ 'ਚ ਜ਼ਹਿਰ ਪਾਈ ਸੀ।
ਮਿਸਤਰੀ ਬਣ ਜੂ ਇਹ ਜੀ? ਕਿਵੇਂ ਚੱਲੂਗੀ ਕਿ ਨਹੀਂ?
ਕਈ ਟਨ ਭਾਰ ਹੋਊ ਇਹਦਾ ਤਾਂ।
ਬਹੁਤ ਹੋਊਗਾ।
ਅਜੇ ਅੱਧੀ ਵੀ ਨਹੀਂ ਇਹ।
ਇਹਦਾ ਉਤਲਾ ਸਮਾਨ ਹੈ ਇਹਦਾ।
ਇਹਦਾ ਉਤਲਾ ਹੀ ਆ।
ਅੱਗ ਲਾਉਣ ਵਾਲਾ ਜੁਗਾੜ ਜਿਹਾ ਨਹੀਂ ਹੈਗਾ।
ਚੱਲਦੀ ਕਿੱਥੋਂ ਹੋਊਗੀ ਇਹ?
ਆ ਦੇ ਲੈ, ਪਰਾਂ ਹੋ ਜਾ।
ਕੀ ਆ ਇੱਥੇ? ਕੀ ਆ
ਇੱਥੇ? ਬੱਤੀ ਲੱਗਦੀ ਹੁੰਦੀ।
ਇਹਦੇ 'ਚ ਬੱਤੀ ਪਾ ਕੇ
ਆ ਬੰਦ ਹੀ ਆ ਇਧਰੋਂ।
ਆਪਣਾ ਦਿਖਾ।
ਆਹ ਤਾਂ ਦਿਖਾ।
ਦੀ ਬਣੀ ਆ ਉੱਨੀ ਸੌ ਨੌਂ ਦੀ ਬਣੀ ਆ। ਬੰਬ ਖਬਰਾਂ ਕਿ ਚ ਪਾਉਂਦੇ ਹੋਣੇ ਵਿੱਚ। ਨਹੀਂ ਆ ਬੱਤੀ ਲਾ ਕੇ ਬਸ ਉਹ ਚਲਾ ਨਾ ਤੇ ਉਹ ਹੁਣ ਬੱਸ ਆ ਗਈ।
ਲਓ ਵੀ ਮਿੱਤਰੋ, ਟਿਕਟ ਲੈਣ ਲੱਗੇ ਨੇ ਮੁੰਡੇ। ਇੱਧਰ ਆ ਕਿਲਾ ਦੇਖਣਾ ਵਾ।
ਨੌਂ ਕਿਲੇ ਅੰਦਰ, ਨੌਂ ਕਿਲੇ।
ਨੌਂ ਕਿੱਲੇ ਆ ਬਈ। ਲਓ ਵੀ ਮਿੱਤਰੋ।
ਉਹ ਅਸੀਂ ਆ ਗਏ ਆ ਬਰੂਦਖਾਨੇ 'ਚ। ਇਹ ਹੈਗਾ ਰਾਜੇ ਮਾਨ ਸਿੰਘ ਦਾ ਬਰੂਦਖਾਨਾ ਆ। ਇੱਧਰ ਸਿੰਘ ਬਹਿ ਗਏ ਆ, ਥੱਕ ਗਏ। ਇੱਧਰ ਲੈ ਕੇ ਚਲਿਆ ਗਿਆ ਸਾਨੂੰ ਯਾਰ।
ਇੱਧਰ ਦੀ ਆ, ਬਾਹਰ ਦੀ।
ਡਰੋ ਨਾ ਮੁੰਡਿਓ।
ਬਾਬਾ ਜੀ।
ਓਏ, ਆ ਵੀ ਬਣਿਆ ਵਿੱਚ ਵੀ ਲੰਮਾ ਪੈ ਕੇ ਨਿਕਲ ਜੇ ਬਾਈ ਚਾਂਸ ਭੱਜਣਾ ਹੋ ਜੇ, ਭੱਜਣਾ ਪੈ ਜਾ, ਲੰਮਾ ਪੈ ਕੇ ਬਾਹਰ ਨਿਕਲ ਹੋਣਾ ਇਹਦੇ।
ਹੈ। ਹਾਂ, ਠੀਕ ਆ।
ਪਾਗਾ ਉਹ ਹੈ ਨਹੀਂਗਾ ਪਿੱਛੇ ਉਧਰ ਬਣਿਆ ਹੋਇਆ।
ਇਹ ਗਾਈਡ ਸਾਡਾ ਹਰਮਨ ਆ, ਦੇਖੋ ਹੁਣ ਘੁਮਾਉਂਦਾ ਵਾ ਕਿ ਸਹੀ ਲੈ ਕੇ ਜਾਊਗਾ।
ਨਿਗਰਾਨੀ ਰੱਖਣ ਵਾਲਿਆਂ ਨੂੰ। ਉਹ ਦੇਖੀ ਮੂਰੇ ਦੁਸ਼ਮਣ ਹੱਥ ਹਨੇਰਾ ਹੋ ਗਿਆ।
ਆਏ ਨਹੀਂ ਪੌੜੀ ਦਾ ਨਹੀਂ ਨਹੀਂ ਕੰਮ ਕੇ
ਆ ਗਾਈਡ ਮਾੜਾ ਸਾਡਾ ਗਲਤ ਲੈ ਕੇ ਆ ਗਿਆ।
ਇੰਨੇ ਕੁ ਪੈਸੇ ਦਾ ਹੀ ਕਰੋ ਤੇ ਆ ਪਿਆ। ਉਹ ਇੱਧਰ ਆ ਜਾ, ਇੱਧਰ।
ਇਧਰੋਂ ਕੀ ਕੀ ਆ?
ਹਾਂ, ਇੱਧਰ ਆ, ਦੇਖਣ ਵਾਲੀ ਚੀਜ਼ ਆ। ਆ ਜਿਹੜੀ ਆ ਉਹ ਤਾਂ ਇੱਧਰ ਮਗਰ ਦਰਿਆ ਉਹਦਾ ਨਾ, ਉਹ ਇੱਧਰ ਚਲਾ ਸਾਰਾ।
ਸ਼ਹਿਪੁਰੀ ਸ਼ਹਿਪੁਰੀ ਚ ਡੇਰੇ ਲਾ ਲੇ, ਚਾਹ ਤਿਆਰ ਕੀਤੀ ਆ। ਸੰਗਤ ਪਹੁੰਚ ਗਈ ਆ ਜੀ ਗੁਰਦੁਆਰਾ ਭਾਈ ਬਾਲਾ ਜੀ। ਸ਼ਹਿਪੁਰੀ ਤੋਂ ਵੀਹ ਕਿਲੋਮੀਟਰ ਦੂਰ ਹੈ ਗੁਰਦੁਆਰਾ ਭਾਈ ਬਾਲਾ ਜੀ ਦਾ। ਸੰਗਤ ਨੇ ਪ੍ਰਸ਼ਾਦਾ ਛਕ ਕੇ ਇੱਥੋਂ ਚਾਲੇ ਪਾਉਣੇ ਆ। ਸਾਰੀ ਸੰਗਤ ਬੈਠੀ ਆ ਥਾਲ ਲੈ ਕੇ। ਆ ਗਿਆ ਪ੍ਰਸ਼ਾਦਾ।
ਰਾਤ ਦੇ ਸਵਾ ਦਸ ਹੋ ਗਏ ਆ। ਆਹ ਢਾਬੇ ਤੇ ਰੁਕੇ ਆ ਚਾਹ ਪੀਣ ਲਈ। ਇੰਦੌਰ ਨੂੰ ਜਾਵਾਂਗੇ ਇੱਥੋਂ। ਇੰਦੌਰ ਹੈਗਾ ਵਾ ਢਾਈ ਸੌ ਕਿਲੋਮੀਟਰ। ਦੇਖਦੇ ਆ ਕਿੰਨੇ ਵਜੇ ਤੱਕ ਪਹੁੰਚਦੇ ਆ। ਤੇ।